ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property ਸਿਵੀਆਂ ਤੇ। ਅੱਜ ਆਪਾਂ ਪਹੁੰਚੇ ਹਾਂ ਮਲੋਟ ਰੋਡ ਤੇ, ਬਹੁਤ ਵਧੀਆ ਲੋਕੇਸ਼ਨ ਤੇ ਪਲਾਟ ਲੈ ਕੇ, ਥਰਮਲ ਪਲਾਂਟ ਦੇ ਬਿਲਕੁਲ ਹੀ ਨੇੜੇ ਆ, ਬਿਲਕੁਲ ਥਰਮਲ ਪਲਾਂਟ ਦੇ ਸਾਹਮਣੇ ਆ। ਲਗਭਗ ਜਿਹੜਾ ਸਾਈਜ਼ ਆ ਉਹ ਤਿੰਨ ਸੌ ਅੱਸੀ ਨੱਬੇ ਗਜ ਦਾ, ਤਾਂ ਜਿਹੜੀ ਇਹਦੀ ਚੌੜਾਈ ਆ ਉਹ ਲਗਭਗ ਚਾਲੀ ਫੁੱਟ ਆ ਤੇ ਜਿਹੜੀ ਡੀਪ ਆ ਉਹ ਇੱਕ ਸੌ ਬਾਰਾਂ ਫੁੱਟ ਆ। ਅੱਜ ਤੁਹਾਨੂੰ ਇੱਕ ਵਾਰੀ ਸਾਰੀ ਨਿਗਾਹ ਮਰਾ ਦਿੰਦਾ ਮੈਂ। ਬਹੁਤ ਵਧੀਆ ਲੋਕੇਸ਼ਨ ਤੇ ਪਲਾਟ ਆ, ਤਿੰਨ ਗਲੀਆਂ ਦੇ ਉੱਪਰ ਲੱਗਦਾ ਹੈਗਾ, ਠੀਕ ਆ। ਚਾਰ ਚੁਫੇਰੇ ਦੇ ਨਿਉ ਭਰੀ ਹੋਈ ਹੈਗੀ। ਕੋਈ ਭਰਾ ਇਸ ਪਲਾਟ ਨੂੰ ਖਰੀਦਣ ਦਾ ਚਾਹਵਾਨ ਹੋਵੇ ਤਾਂ ਆਪਣੇ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਕਈ ਵਾਰੀ ਕੀ ਹੁੰਦਾ ਵੀ ਕਿਸੇ ਭਰਾ ਨੇ ਇਸ ਤਰ੍ਹਾਂ ਦਾ ਸੌਦਾ ਖਰੀਦਣਾ ਹੁੰਦਾ ਤਾਂ ਚੈਨਲ ਉਹਦੇ ਕੋਲ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ, ਹਨਾ, ਫਿਰ ਉਹ ਸੌਦਾ ਵਿਕ ਚੁੱਕਿਆ ਹੁੰਦਾ, ਫਿਰ ਤੁਸੀਂ ਫੋਨ ਕਰਦੇ ਹੋ ਤਾਂ ਫਿਰ ਪਛਤਾਵਾ ਜਿਹਾ ਹੁੰਦਾ ਵੀ ਯਾਰ ਆਪਾਂ ਉਸ ਜਗ੍ਹਾ ਤੇ ਪਲਾਟ ਲੈਣਾ ਸੀਗਾ ਤੇ ਜੇ ਆਪਾਂ ਨੂੰ ਕਾਸ਼ ਪਹਿਲਾਂ ਪਤਾ ਲੱਗ ਜਾਂਦਾ ਤਾਂ ਵਧੀਆ ਹੁੰਦਾ, ਹਨਾ। ਤਾਂ ਕਰਕੇ ਨੀਚੇ ਆਪਣਾ ਨੰਬਰ ਚੱਲੀ ਜਾਂਦਾ। ਬਾਕੀ ਜਦੋਂ ਵੀ ਕਿਸੇ ਨੇ ਫੋਨ ਭਰਾ ਨੇ ਗੱਲਬਾਤ ਕਰਨੀ ਆ, ਉਹ ਨੀਚੇ ਲਿਖੇ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋ। ਇੱਕ ਦਫ਼ਤਰ ਆਪਣਾ ਪਿੰਡ ਸਿਵੀਆਂ ਦੇ ਵਿੱਚ ਆ, ਦੂਸਰਾ ਦਫ਼ਤਰ ਆਪਣਾ ਸ਼ਹਿਰ ਬਠਿੰਡਾ ਗੋਲ ਡਿੱਗੀ ਦੇ ਨੇੜੇ ਅਮਰੀਕ ਸਿੰਘ ਰੋਡ ਤੇ ਲੋਟਰੀ ਮਾਰਕੀਟ ਆ, ਲੋਟਰੀ ਮਾਰਕੀਟ ਦੇ ਬਿਲਕੁਲ ਹੀ ਅੰਦਰ ਆ, ਠੀਕ ਆ ਜੀ। ਇੱਧਰ ਪੱਕੀ ਕੰਧ ਆ ਗਈ ਨਾਲ ਨਾਲ, ਸਾਹਮਣੇ ਵੀ ਬਲਗਣ ਵੱਜ, ਚਾਰ ਚੁਫੇਰੇ ਬਲਗਣ ਵੱਜਿਆ, ਕੋਈ ਕਿਸੇ ਦੇ ਭਰਾ ਨਾਲ ਕੋਈ ਰੌਲਾ ਰੱਪਾ ਨਹੀਂ ਇਸ ਪਲਾਟ ਦਾ। ਤਿੰਨ ਗਲੀਆਂ ਤੇ ਲੱਗਦਾ। ਇਧਰੋਂ ਮਲੋਟ ਰੋਡ ਆ ਗਿਆ ਸਾਹਮਣੇ, ਨਾਲ ਆਹ ਗਲੀ ਆ ਗਈ, ਬੈਕ ਤੇ ਵੀ ਗਲੀ ਆ ਗਈ। ਤਾਂ ਜਿਹੜਾ ਇਹਦਾ ਸਾਈਜ਼ ਆ ਲਗਭਗ ਤਿੰਨ ਸੌ ਅੱਸੀ ਨੱਬੇ ਫੁੱਟ ਆ, ਚੌੜਾਈ ਜਿਹੜੀ ਹੈਗੀ ਆ ਇਹਦੀ ਉਹ ਚਾਲੀ ਫੁੱਟ ਆ ਤੇ ਬੈਕ ਡੀਪ ਜਿਹਨੂੰ ਆਪਾਂ ਕਹਿੰਦੇ ਉਹ ਇੱਕ ਸੌ ਬਾਰਾਂ ਫੁੱਟ ਆ। ਬਾਕੀ ਵੱਧ ਜਾਣਕਾਰੀ ਲਈ ਤੁਸੀਂ ਆਪਣੇ ਲਿਖੇ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਜੇ ਕਿਸੇ ਭਰਾ ਨੇ ਘਰ ਵੇਚਣਾ ਹੁੰਦਾ, ਕੋਈ ਪਲਾਟ ਵੇਚਣਾ ਹੁੰਦਾ ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰ ਲਿਆ ਕਰੋ, ਜਾਂ ਖਰੀਦਣਾ ਹੁੰਦਾ ਨਾ, ਐਨ ਆਰ I ਭਰਾ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਬਾਹਰ ਬੈਠੇ ਕੋਈ ਵੀ ਚੀਜ਼ ਖਰੀਦ ਸਕਦੇ ਹੋ, ਆਪਣੇ ਰਿਸ਼ਤੇਦਾਰਾਂ ਨੂੰ ਭੇਜ ਕੇ ਤਸੱਲੀ ਵਗੈਰਾ ਕਰ ਸਕਦੇ ਹੋ, ਹਨਾ। ਤਾਂ ਪੂਰੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ ਆਪਣੇ ਕੰਮ ਦੀ, ਜਿਹੜੀ ਚੀਜ਼ ਤੁਹਾਨੂੰ ਦੱਸਤੀ ਉਹੀ ਨਿਕਲੂ, ਇੱਕੀ ਨਿਕਲੂ, ਉੱਨੀ ਨਹੀਂ ਨਿਕਲਦੀ, ਠੀਕ ਹੈ, ਜਾਣੀ ਪੂਰਾ ਵਧੀਆ ਹੀ ਨਿਕਲੂ ਜਿਹੜੀ ਚੀਜ਼ ਤੁਹਾਨੂੰ ਦੱਸੀ ਹੋਊਗੀ। ਤਾਂ ਹੀ ਆਪਾਂ ਨਾਲ ਲਗਭਗ ਪਾਇਆ ਹੁੰਦਾ ਵੀ ਤੁਸੀਂ ਕੱਲ੍ਹ ਨੂੰ ਕਹੋ ਬਾਈ ਤੁਸੀਂ ਦੱਸਿਆ ਤਾਂ ਕੋਈ ਹੋਰ ਚੀਜ਼ ਨਿਕਲਿਆ ਕੁਛ, ਉਹ ਚੀਜ਼ ਨਹੀਂ ਹੈ। ਇਸੇ ਤਰ੍ਹਾਂ ਜਿਵੇਂ ਕਿਸੇ ਨੇ ਜ਼ਮੀਨ ਵਗੈਰਾ ਖਰੀਦਣੀ ਹੁੰਦੀ ਹੈ, ਹਨਾ, ਦੋ ਕਿੱਲਿਆਂ ਤੋਂ ਲੈ ਕੇ ਪੰਜਾਹ ਕਿੱਲਿਆਂ ਤੱਕ ਆਪਣੇ ਕੋਲੇ ਸਾਰੇ ਪ੍ਰਕਾਰ ਦੇ ਟੱਕ ਹੁੰਦੇ ਆ। ਤਾਂ ਨੀਚੇ ਲਿਖੇ ਆਪਣੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਕੋਈ ਵੀ ਜ਼ਮੀਨ ਲੈਣੀ ਹੁੰਦੀ ਆ ਜਾਂ ਵੇਚਣੀ ਹੁੰਦੀ ਆ, ਕਿਸੇ ਵੀ ਤਰ੍ਹਾਂ ਦਾ ਕੋਈ ਖਰਚਾ ਨਹੀਂ ਹੁੰਦਾ ਆਪਣਾ, ਐਡਵਰਟਾਈਜ਼ਮੈਂਟ ਫ੍ਰੀ ਹੁੰਦੀ ਆ। ਤਾਂ ਤੁਸੀਂ ਨੀਚੇ ਲਿਖੇ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰਕੇ ਆ ਸਕਦੇ ਹੋ। ਸ਼ਹਿਰ ਬਠਿੰਡਾ ਦੇ ਵਿੱਚ ਆਪਣਾ ਅਮਰੀਕ ਸਿੰਘ ਰੋਡ ਦੇ ਉੱਪਰ ਦਫ਼ਤਰ ਆ, ਉੱਥੇ ਆ ਸਕਦੇ ਹੋ, ਫੋਨ ਕਰਕੇ ਆਉਣਾ ਜਦੋਂ ਵੀ ਕਿਸੇ ਭਰਾ ਨੇ ਆਉਣਾ। ਧੰਨਵਾਦ, ਸਤਿ ਸ੍ਰੀ ਅਕਾਲ।